ਹਾਂਜੀ, LeKh ਵੀਡੀਓ ਦੇ ਵਿੱਚ ਸੰਦੀਪ ਤੇ ਕੰਵਲ ਦੀ ਮੈਰਿਜ ਨੂੰ ਬਹੁਤ ਸਾਰੇ ਉਡੀਕ ਰਹੇ ਹਨ, ਕਿਉਂਕਿ ਹੁਣ ਵੀਡੀਓ ਦੇ ਵਿੱਚ ਸੀਨ ਹੀ ਇੱਦਾਂ ਦੇ ਹੋ ਰਹੇ ਹਨ ਕਿ ਸੰਦੀਪ ਦੀ ਇੱਕ ਸਿੰਗਲ ਮਦਰ ਦੀ ਹਾਲਤ ਦੇਖ ਕੇ ਸਾਰਿਆਂ ਨੂੰ ਤਰਸ ਆਉਣ ਲੱਗਿਆ ਹੈ। ਸੋ ਹੁਣ ਵੀਡੀਓ ਵੀ ਉਸੇ ਹਿਸਾਬ ਨਾਲ ਚੱਲ ਰਹੀ ਹੈ ਤੇ ਜਿਹੜੇ ਸੋਨੂੰ ਜੀਤਾ ਹਨ, ਉਹਨਾਂ ਦੇ ਘਰ ਵੀ ਨਿੱਤ ਲੜਾਈ ਪੈਂਦੀ ਹੈ ਕਿ ਸੰਦੀਪ ਦਾ ਜਲਦੀ ਜਲਦੀ ਫਾਹਾ ਵੱਢੋ, ਯਾਨੀ ਕਿ ਵਿਆਹ ਕਰੋ। ਸੋਨੂੰ ਨੂੰ ਸਤਾਇਆ ਜਾਂਦਾ ਹੈ ਜੀਤਾਂ ਦੁਆਰਾ। ਸੋ ਆਉਣ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੈ, ਦੋਨਾਂ ਦੀ ਮੈਰਿਜ ਹੋਵੇਗੀ ਤੇ ਪਿੰਕੀ ਦੇ ਸੰਤਾਅ ਤੋਂ ਉਸਦੀ ਸੱਸ ਵੀ ਬਹੁਤ ਹੀ ਜ਼ਿਆਦਾ ਡਰੀ ਪਈ ਹੈ ਤੇ ਕਹਿੰਦੀ ਹੈ ਹੁਣ ਤਾਂ ਤਲਾਕ ਦੀਆਂ ਗੱਲਾਂ ਵੀ ਸ਼ੁਰੂ ਹੋ ਗਈਆਂ ਤੇ ਪ੍ਰੀਤ ਨੇ ਵੀ ਕਹਿ ਹੀ ਦਿੱਤਾ ਕਿ ਤਾਈ ਜੀ, ਜੇਕਰ ਤੁਸੀਂ ਇੰਨੇ ਹੀ ਤੰਗ ਹੋ ਤਾਂ ਉਸ ਨੂੰ ਤਲਾਕ ਦੇ ਦੇਵੋ ਤੇ ਨਵੀਂ ਮੈਰਿਜ ਕਰਵਾ ਲਓ ਆਪਣੇ ਮੁੰਡੇ ਦੀ ਤੇ ਸਾਡੇ ਘਰ ਲੜਾਈਆਂ ਲੈ ਕੇ ਨਾ ਆਵੋ। ਤੇ ਇਸ ਦੇ ਹਿਸਾਬ ਨਾਲ ਹੁਣ ਸੋਨੂੰ ਜੀਤਾਂ ਵੀ ਤਪੇ ਹੋਏ ਨੇ ਆਪਣੀ ਭੈਣ ਤੋਂ, ਕਿਉਂਕਿ ਪੈਸਾ ਖਾ ਕੇ ਹੁਣ ਹਰ ਉਹ ਹਜ਼ਮ ਕਰ ਚੁੱਕੇ ਨੇ ਤੇ ਹੁਣ ਉਹਨਾਂ ਕੋਲ ਉਹਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਗੀਆਂ। ਤੇ ਆਉਣ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇ ਇੱਕ ਸੋਹਣੇ ਜਿਹੇ ਪਰਿਵਾਰ ਦੀ ਵੀਡੀਓ ਆਉਣ ਵਾਲੀ ਹੈ।